ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਮੌੜ ਮੰਡੀ, ਬੱਕਰਾ ਮੰਡੀ ਦੇ ਵਿੱਚ। ਇੱਥੇ ਜੋ ਵੀ ਕੋਈ ਸੌਦਾ ਹੁੰਦਾ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਸਾਰੀ ਮੰਡੀ ਦਾ ਆਪਾਂ ਵਿਜ਼ਿਟ ਕਰਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਆਜੋ ਆਪਾਂ ਚੱਲਦੇ ਹਾਂ ਮੰਡੀ ਦੇ ਅੰਦਰ ਥੱਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਕਿਹੜੀ ਬਰੀਡ ਹੈ ਬਾਈ ਇਹ?
ਇਹ ਪਪੀਰੀਅਨ ਹੈ ਵੀਰੇ।
ਅੱਛਾ, ਤੇ ਆਪਣੇ ਉਹ ਵੀ ਆਪਣੇ ਨੇ?
ਹਾਂਜੀ। ਨਹੀਂ ਨਹੀਂ ਵੀਰੇ, ਉਹ ਬਾਈ ਦੇ ਆ।
ਅੱਛਾ, ਤੇ ਕੀ ਰੇਟ ਰੂਟ ਤੋਂ ਮਤਲਬ ਵੀ ਸਟਾਰਟਿੰਗ ਹੁੰਦੀ ਹੈ ਬਾਈ ਇਹਨਾਂ ਦੀ, ਜਿਵੇਂ ਕੁੱਤੀ ਹੈ ਜਾਂ ਕੁੱਤਾ ਇਹਦਾ ਤੁਹਾਡਾ?
ਹਾਂਜੀ। ਤਿੰਨ ਹਜ਼ਾਰ ਰੁਪਿਆ ਫੀਮੇਲ, ਪੈਂਤੀ ਸੌ, ਚਾਰ ਹਜ਼ਾਰ ਪੰਤਾਲੀ ਸੌ ਰੁਪਿਆ ਮੇਲ ਦਾ ਵੀਰੇ।
ਅੱਛਾ, ਮੇਲ ਹੈ।
ਹਾਂਜੀ।
ਤੇ ਵਿਕਿਆ ਬਾਈ ਵਿੱਚੋਂ ਕੁਛ ਹਾਲੇ?
ਹਾਂ ਵੀਰੇ, ਇੱਕ ਮੇਲ ਵਿਕ ਗਿਆ ਵੀਰੇ।
ਕੈ ਪੀਸ ਕੈ ਪੀਸ? ਅੱਛਾ, ਤੇ ਕਿਹੜੇ ਪਿੰਡ ਤੋਂ ਆਏ ਵੀਰੇ?
ਅਸੀਂ ਭੁੰਦੜ ਤੋਂ ਆਏ, ਬਾਲਿਆਂ ਦੇ ਨਾਲ ਰਾਮਪੁਰੇ ਕੋਲੇ।
ਭੂੰਦੜ। ਅੱਛਾ, ਹੋਰ ਵੀ ਬਰੀਡ ਰੱਖਦੇ ਹੋ ਬਾਈ ਕੋਈ ਕਿ ਇਸੇ ਦੀ ਕੰਮ ਕਰਦੇ ਹੋ?
ਹਾਂਜੀ ਵੀਰੇ, ਜਰਮਨ ਜਰਮਨ ਹੈਗੀ ਹੈ, ਟੋਏ ਕਲਚਰ ਹੈਗੀ।
ਅੱਛਾ, ਜੇ ਕਿਸੇ ਨੇ ਮੰਨ ਲਓ ਵੀ ਤੁਹਾਨੂੰ ਕੋਈ ਪਿੰਡ ਵੀ ਸੰਪਰਕ ਕਰਨਾ ਹੋਵੇ ਬਿਨਾਂ ਮੰਡੀ ਤੋਂ, ਤਾਂ ਉਹ ਕਰ ਸਕਦਾ ਬਾਈ ਹੈ?
ਹਾਂਜੀ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਤਾਂ ਮਾੜਾ ਜਿਹਾ ਨੰਬਰ ਬੋਲ ਦਿਓ ਬਾਈ ਆਪਦਾ।
ਛਿਹੱਤਰ ਦੋ ਸੌ ਉਣਹੱਤਰ ਛਪੰਜਾ ਚਾਰ ਸੌ ਦੋ, ਛਿਹੱਤਰ ਦੋ ਸੌ ਉਣਹੱਤਰ ਛਪੰਜਾ ਚਾਰ ਸੌ ਦੋ।
ਓਕੇ ਜੀ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਬਾਈ ਜੀ ਆਪਣਾ?
ਢਿੱਲ ਢਿੱਲਵਾਂ ਜੀ, ਢਿੱਲਵਾਂ ਤਵਾ ਮੰਡੀ ਕੋਲੇ।
ਢਿੱਲਵਾਂ। ਤੇ ਠੀਕ ਹੈ ਬਾਈ ਜੀ। ਉਰੇ ਮੰਡੀ 'ਚ ਬਾਈ ਖਰੀਦਿਆ ਆਪਾਂ ਨੇ ਕੁਛ?
ਹਾਂ ਜੀ, ਖਰੀਦੀਆਂ ਦੋ ਬੱਕਰੀ, ਇੱਕ ਬੱਕਰੀ ਜੀ, ਇੱਕ ਪੱਠ।
ਇੱਕ ਪਾਠਾ।
ਹਾਂ,
ਅੱਛਾ, ਇਹ ਬਾਈ ਕਿੰਨੇ ਚ ਲਾ ਕੇ ਸੌਦਾ ਦੋਨਾਂ ਦਾ ਫਿਰ?
ਸੌਦਾ ਦੋਨਾਂ ਦਾ ਹੀ ਪੰਜਾਹ ਹਜ਼ਾਰ ਚ ਲੱਗ ਗਿਆ ਦੋਨਾਂ ਦਾ।
ਦੋਨਾਂ ਦਾ ਪੰਜਾਹ ਹਜ਼ਾਰ।
ਹਾਂ
ਠੀਕ ਹੈ। ਤੇ ਆਪਣਾ ਫਾਰਮ ਵੀ ਹੈ ਬਾਈ?
ਹਾਂ, ਢਿੱਲੋਂ ਫਾਰਮ ਆ ਜੀ ਸਾਡਾ।
ਢਿੱਲੋਂ ਫਾਰਮ ਤੇ ਪਿੰਡ ਢਿੱਲਵਾਂ।
ਹਾਂ, ਪਿੰਡ ਢਿੱਲਵਾਂ।
ਤੇ ਕਿਸੇ ਨੇ ਬਾਈ ਬਾਈਆਂ ਨਾਲ ਸਿੱਧਾ ਸੰਪਰਕ ਕਰਨਾ ਹੋਵੇ, ਕੋਈ ਪੱਠ ਲੈਣੀ ਹੈ, ਬੱਕਰੀ ਲੈਣੀ ਹੈ, ਤਾਂ ਬਾਈਆਂ ਨਾਲ ਸੰਪਰਕ ਕਰ ਸਕਦਾ ਹੈ। ਨੰਬਰ ਆਪਾਂ ਵੀਡੀਓ ਦੇ ਵਿੱਚ ਲਿਖਾਂਗੇ ਵੀ ਤੇ ਨੰਬਰ ਬਾਈ ਬੋਲੂਗਾ ਵੀ। ਤਾਂ ਕਿਸੇ ਨੇ ਵੀ ਵੀਰ ਨੇ ਮੰਨ ਲਓ ਵੀ ਇਹਨਾਂ ਨਾਲ ਸੰਪਰਕ ਕਰਕੇ ਇਹ ਪਿੰਡ ਜਾ ਕੇ ਤੁਸੀਂ ਸੌਦਾ ਕਰ ਸਕਦੇ ਹੋ, ਜੇ ਤੁਹਾਡੇ ਕੋਈ ਮਾਲ ਪਸੰਦ ਆਉਂਦਾ ਹੈ। ਤਾਂ ਬਾਈਆਂ ਤੋਂ ਆਪਾਂ ਨੰਬਰ ਪੁੱਛਦੇ ਹਾਂ, ਨੰਬਰ ਬੋਲ ਦੇਣਗੇ। ਨੰਬਰ ਬੋਲ ਦਿਓ ਬਾਈ ਆਪਦਾ।
ਛਿਹੱਤਰ ਨੌ ਸੌ ਇਕਾਹਠ ਚਾਲੀ ਚਾਰ ਸੌ ਇੱਕੀ,
ਛਿਹੱਤਰ ਨੌ ਸੌ ਇਕਾਹਠ ਚਾਲੀ ਚਾਰ ਸੌ ਇੱਕੀ ਨੰਬਰ ਨੋਟ ਕਰ ਲਿਓ।
ਚਾਲੀ ਚਾਰ ਸੌ।
ਬਾਈਆਂ ਨੂੰ ਬੈਲ ਮਾਰ ਕੇ, ਕਈ ਵਾਰੀ ਬੰਦਾ ਘਰੇ ਹੁੰਦਾ ਜਾਂ ਨਹੀਂ ਹੁੰਦਾ, ਤਾਂ ਤੁਸੀਂ ਉੱਥੇ ਜਾ ਸਕਦੇ ਹੋ।
ਜੀ ਸਾਡਾ ਛੱਪੜ ਦੀ ਮੈਂ ਸਾਹਮਣੇ ਉੱਥੇ ਬੰਦਾ ਜਾ ਸਕਦਾ, ਛੱਪੜ ਤੇ ਹੁੰਦੀ ਮੈਂ ਡੇਰੇ ਕੋਲੇ, ਮੰਡੀ ਦਾ ਮੰਡੀ 'ਚ
ਠੀਕ ਹੈ। ਬਾਈ ਕਹਿੰਦਾ ਅਸੀਂ ਛੱਪੜ ਤੇ ਹੁੰਨੇ ਆ ਕਈ ਵਾਰੀ ਮੱਝਾਂ ਮੁੱਝਾਂ ਲੈ ਕੇ, ਤਾਂ ਕਈ ਵਾਰੀ ਬੰਦਾ ਉੱਥੇ ਨਹੀਂ ਮਿਲਦਾ, ਵੈਸੇ ਤਾਂ ਜਦੋਂ ਸੰਪਰਕ ਫੋਨ ਤੇ ਹੋ ਗਿਆ।
ਉੱਥੇ ਜੀ, ਉੱਥੇ ਜੀ ਪੰਦਰਾਂ ਸੋਲਾਂ ਮੁੰਡੇ ਸੀ ਬੈਠੇ ਰਹਿੰਦੇ ਆ, ਤਾਸ਼ ਖੇਡੀ ਜਾਂਦੇ ਉੱਥੇ।
ਠੀਕ ਹੈ, ਤਾਂ ਉੱਥੇ ਵੀ ਤੁਸੀਂ ਮਤਲਬ ਵੀ ਜਾ ਕੇ, ਵੈਸੇ ਤਾਂ ਫੋਨ ਤੇ ਸੰਪਰਕ ਹੋ ਜਾਂਦਾ, ਲੋੜ ਹੀ ਨਹੀਂ ਪੈਂਦੀ, ਚਲੋ ਉੱਥੇ ਵੀ ਤੁਸੀਂ ਜਾ ਸਕਦੇ ਹੋ ਜਿੱਥੇ ਬਾਈ ਕਹਿੰਦਾ।
ਹਾਂ, ਉੱਥੇ ਕੋਈ ਬੱਕਰੀ ਕੋਈ ਮੇਮਣਾ ਬੱਕਰਾ ਹੁੰਦਾ। ਮੈਸਾਂ ਵੀ ਸਾਡੇ ਕੋਲੇ ਜੀ, ਮੈਸਾਂ ਵੀ ਸਾਡੇ ਕੋਲੇ ਹੈਗੀਆਂ।
ਅੱਛਾ, ਮੈਸਾਂ ਦਾ ਵੀ ਵਪਾਰ ਕਰਦੇ ਹੋ ਬਾਈ?
ਮੈਸਾਂ ਜੀ ਨਹੀਂ, ਤੋਕੜਾਂ ਗੱਭਣਾਂ ਲਿਆ ਕੇ ਅਸੀਂ ਵੇਚਦੇ ਆ ਤਿਆਰ ਕਰਕੇ,
ਅੱਛਾ, ਬਾਈ ਕਹਿੰਦਾ ਤੋਕੜਾਂ ਗੱਭਣਾਂ ਲਿਆ ਕੇ ਅਸੀਂ ਉਹ ਵੀ ਵੇਚਦੇ ਆ, ਮੰਨ ਲਓ ਵੀ ਮੱਝਾਂ ਦਾ ਵੀ ਵਪਾਰ ਕਰਦੇ ਨੇ ਤਾਂ।
ਤਿਆਰ ਕਰਕੇ। ਹਾਂ, ਅਸੀਂ ਬਾਰਾਂ ਮੈਸਾਂ ਲਿਆਏ ਸੀ, ਹੁਣ ਸਾਡੇ ਕੋਲ ਛੇ ਰਹਿ ਗਈਆਂ, ਛੇ ਵੇਚਦੇ ਹਾਂ।
ਅੱਛਾ
ਹੁਣ ਇੱਕ ਤਿਆਰ ਹੋਣ ਵਾਲੀ ਹੈ ਝੋਟੀ ਪੰਦਰਾਂ ਵੀਹ ਦਿਨ ਲਊ।
ਅੱਛਾ, ਠੀਕ ਹੈ ਬਾਈ।
ਤੇ ਤੁਸੀਂ ਬਾਈ ਸੰਪਰਕ ਕਰ ਸਕਦੇ ਹੋ ਤਾਂ ਬਾਈਆਂ ਕੋਲੇ ਪਿੰਡ ਪਹੁੰਚ ਕੇ ਕੋਈ ਆਪਦਾ ਕੋਈ ਮੰਨ ਲੈ ਵੀ ਮੱਝ ਖਰੀਦਣੀ ਹੈ, ਕੋਈ ਬੱਕਰੀ ਖਰੀਦਣੀ ਹੈ, ਬੱਕਰਾ ਖਰੀਦਣਾ ਹੈ, ਪੱਠ ਖਰੀਦਣੀ ਹੈ ਕੋਈ, ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ।
ਹਾਂ। ਹਰ ਇੱਕ ਹਰ ਇੱਕ ਕਿਸਮ ਦਾ ਮਾਲ ਆ ਜੀ ਸਾਡੇ ਕੋਲ।
ਹਰ ਇੱਕ ਕਿਸਮ ਦਾ ਬਾਈ ਕਹਿੰਦਾ ਮਾਲ ਹੈ ਆਪਣੇ ਕੋਲੇ, ਫਾਰਮ ਹੈ ਬਾਈਆਂ ਦਾ। ਤੇ
ਦੋ ਬੱਕਰੇ, ਇੱਕ ਨੌਂ ਮਹੀਨੇ ਦਾ ਬੱਕਰਾ ਪੂਰਾ ਚੋਟੀ ਦਾ ਜੀ, ਐਡੂ ਗੱਡ ਉੱਚਾ ਉਹਦਾ ਡੱਬੇ ਰੰਗ ਦਾ, ਐਡੇ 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 ਨੌਂ ਮਹੀਨੇ ਦਾ ਜੀ।
ਅੱਛਾ, ਇੱਕ ਨੌ ਮਹੀਨਿਆਂ ਦਾ। ਅੱਛਾ, ਦੂਜਾ?
ਦੂਜਾ ਕਾਲਾ ਜੀ, ਉਹ ਥੋੜਾ ਜਿਹਾ ਨਾ, ਉਹ ਵੱਡਾ ਕਾਲਾ, ਉਹ ਉਹ ਕ੍ਰਾਸ ਕਰਦਾ।
ਅੱਛਾ, ਉਹ ਛੋਟਾ ਹੈ। ਅੱਛਾ, ਉਹ ਵੱਡਾ ਹੈ। ਅੱਛਾ ਅੱਛਾ, ਉਹ ਮੰਨ ਲੈ ਵੀ ਕ੍ਰਾਸ ਵੀ ਕਰਦਾ ਬੱਕਰੀਆਂ।
ਹੂੰ। ਹਾਂ।
ਠੀਕ ਹੈ, ਓਕੇ।